ਕਿਵੇਂ ਹੋ ਚੰਡੀਗੜ੍ਹ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 24ਵਾਂ। ਬਹਾਦਰ ਘੋੜੇ ਦੀ ਮਾਰ ਕੇ ਸੈਲਫ ਚੱਕਣ ਚੱਲੇ ਆਂਗੇ ਪਹਿਲੀ ਪਿਕਅਪ। ਖਰੜ ਤੋਂ ਪਿਕਅਪ ਕਰਕੇ ਜਾਣਾ ਕਸਟਮਰ ਨੇ ਸੈਕਟਰ 34 ਵੱਲ ਨੂੰ। ਪਹੁੰਚ ਕੇ ਲੋਕੇਸ਼ਨ ਤੇ ਕਰੀਏ ਪਿਕਅਪ। ਪਹੁੰਚ ਗਏ ਬਾਬਿਓ ਸੈਕਟਰ 34, ਕਰਤੀ ਡ੍ਰੌਪਿੰਗ। ਸੈਕਟਰ 34 ਤੋਂ ਹੀ ਪਿਕਅਪ ਕਰਕੇ ਸੈਕਟਰ 34 ਹੀ ਡ੍ਰੌਪਿੰਗ ਹੈਗੀ ਯਾਰ। ਅੱਜ ਛੋਟੀਆਂ ਛੋਟੀਆਂ ਰਾਈਡਾਂ ਪੈ ਰਹੀਆਂ ਨੇਗੀਆਂ। ਲੋ ਜੀ ਬਾਬਿਓ, ਇਹ ਵੀ ਕਰਤੀ ਡ੍ਰੌਪਿੰਗ। ਛੋਟੀਆਂ ਛੋਟੀਆਂ ਰਾਈਡਾਂ ਨੇਗੀਆਂ ਯਾਰ, ਕਿਲੋ ਕਿਲੋਮੀਟਰ ਦੀਆਂ ਰਾਈਡਾਂ ਨੇ। 34 ਦੇ ਵਿੱਚ ਹੀ ਡ੍ਰੌਪਿੰਗ ਫੇਰ ਕਰਤੀ। ਚਲੋ ਜੀ, ਹੋਰ ਹੋਰ ਰਾਈਡ ਦੇਖੀਏ। ਅੱਜ ਪਤਾ ਨਹੀਂ ਕੰਮ ਕਾਰ ਹੈ ਨਹੀਂਗਾ, ਛੋਟੀਆਂ ਛੋਟੀਆਂ ਜੋ ਰਾਈਡਾਂ ਮਿਲਦੀਆਂ ਨੇ ਲਾਈ ਚੱਲੋ। ਦਾ ਰਾਈਡ ਪਈ 34 ਸੈਕਟਰ ਤੋਂ। ਹੁਣ ਦੋ ਤਿੰਨ ਰਾਈਡਾਂ ਹੋਰ ਲਾ ਠੋਕੀਆਂ ਛੋਟੀਆਂ ਛੋਟੀਆਂ ਜੀਆਂ ਤੇ ਹੁਣ ਰਾਈਡ ਪਈ ਹੈਗੀ। ਸੈਕਟਰ 34 ਤੋਂ ਪਿਕਅਪ ਕਰਕੇ ਜਾਣਾ ਕਸਟਮਰ ਨੇ ਖਰੜ ਵਾਲੀ ਸਾਈਡ ਗਿਲਕੋ ਦੇ ਵਿੱਚ, ਕਰੀਏ ਡ੍ਰੌਪ। ਬਾਬਿਓ, ਅੱਜ ਤਾਂ ਯਾਰ ਪਤਾ ਨਹੀਂ ਕੀ ਸਿਸਟਮ, ਸੰਡੇ ਕਰਕੇ ਨਾ ਬਹੁਤ ਕੰਮ ਕਾਰ ਘੱਟ ਹੁੰਦਾ ਹੈਗਾ। ਅੱਜ ਫਸਟ ਡੇ ਆ ਜਿਹੜਾ ਇੰਨਾ ਕੰਮ ਹੈ ਨਹੀਂਗਾ ਜਮੀ ਵੀ। ਬਾਬੇ, ਅੱਜ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਸੀਗਾ। ਆ ਡਿਵਾਈਡਰ ਕ੍ਰਾਸ ਕਰਕੇ ਨਾ ਇੱਕ ਮੈਂਟਲੀ ਅਪਸੈਟ ਬੰਦਾ ਸੀਗਾ, ਉਹ ਭੱਜ ਕੇ ਅੱਗੇ ਆ ਗਿਆ ਗੱਡੀ ਦੇ। ਪਰਮਾਤਮਾ ਦੀ ਕਿਰਪਾ ਦੇ ਨਾਲ ਬਸ ਬੰਦਾ ਬਚ ਗਿਆ। ਲੋ ਜੀ, ਪਹੁੰਚ ਗਏ ਗਿਲਕੋ ਦੇ ਵਿੱਚ, ਡ੍ਰੌਪਿੰਗ ਕਰਤੀ ਕਸਟਮਰ ਦੀ। ਬਾਬੇ, ਉਹ ਬੰਦਾ ਤਾਂ ਮੈਨੂੰ ਨਾ ਪਰਮਾਤਮਾ ਨੇ ਬਚਾਇਆ। ਉਹ ਬੰਦਾ ਜਿਹੜੇ ਹਿਸਾਬ ਨਾਲ ਨਾ ਐਕਸੀਡੈਂਟ ਹੋ ਜਾਣਾ ਸੀਗਾ, ਇੱਕਦਮ ਭੱਜ ਕੇ ਗੱਡੀ ਦੇ ਅੱਗੇ ਆ ਗਿਆ ਸੀਗਾ ਨਾ, ਤਾਂ ਮੈਨੂੰ ਉਮੀਦ ਨਹੀਂ ਸੀਗੀ ਕਿ ਬੰਦਾ ਬਚ ਜਾਊਗਾ। ਮੈਂ ਲੈਫਟ ਸਾਈਡ ਨੂੰ ਗੱਡੀ ਕਰ ਲਈ, ਤਾਂ ਕਰਕੇ ਮੇਰੀ ਗੱਡੀ ਵੀ ਸੇਫ ਰਹਿ ਗਈ, ਚਲੋ ਅੱਗੋਂ ਬੰਦਾ ਵੀ ਸੇਫ ਰਹਿ ਗਿਆ। ਚਲੋ ਪਰਮਾਤਮਾ ਦੀ ਕਿਰਪਾ ਰਹਿ ਗਈ ਅੱਜ ਤਾਂ ਯਾਰ। ਲਓ ਜੀ ਬਾਬਿਓ, ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ, ਚੱਲੀਏ ਘਰ ਨੂੰ। ਅੱਜ ਥੋੜਾ ਜਿਹਾ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਚੱਲੀਏ ਘਰ ਨੂੰ। ਬਾਕੀ ਜਾਂਦੇ ਜਾਂਦੇ ਬਾਈ ਜੀ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਛੋਟੇ ਭਰਾ ਨੂੰ, ਤਾਂ ਜੋ 100 ਦਿਨ ਦਾ ਚੈਲੰਜ ਮੈਂ ਕੰਪਲੀਟ ਕਰ ਸਕਾਂ। ਬਾਕੀ ਮਿਲਦੇ ਹਾਂ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।